ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਲਓ ਜੀ, ਅੱਜ ਫਾਜ਼ਿਲਕਾ ਦੇ ਅਬੋਹਰ ਰੋਡ ਤੇ ਪਿੰਡ ਰਾਮਪੁਰਾ ਦੇ ਬਿਲਕੁਲ ਨੇੜੇ ਇੱਕ ਭਾਰਤ ਸਰਕਾਰ ਵੱਲੋਂ, ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇੱਕ ਫਾਜ਼ਿਲਕਾ ਦੇ ਰਾਮਪੁਰ ਦੇ ਬਿਲਕੁਲ ਨੇੜੇ ਹੀ ਨਵਾਂ ਸਕੂਲ ਸੈਂਟਰ ਵੱਲੋਂ ਬਣਾਇਆ ਜਾ ਰਿਹਾ ਹੈ। ਇਹ ਸਕੂਲ ਦੇ ਲਗਭਗ ਉੱਨੀ ਕਰੋੜ ਰੁਪਏ ਨਾਲ ਲਾਗਤ ਨਾਲ ਇਹ ਸਕੂਲ ਤਿਆਰ ਹੋਣ ਜਾ ਰਿਹਾ ਹੈ। ਇਹ ਸਕੂਲ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਸੈਂਟਰ ਦੇ ਪੈਸੇ ਲੱਗ ਰਹੇ ਨੇ ਉੱਨੀ ਕਰੋੜ ਰੁਪਈਆ। ਉੱਨੀ ਕਰੋੜ ਰੁਪਈਆ ਪੂਰਾ ਖਰਚ ਹੋਣਾ ਹੈ। ਕੰਮ ਚੱਲ ਰਿਹਾ ਹੈ ਸਕੂਲ ਦਾ। ਬਿਲਡਿੰਗ ਤੁਹਾਨੂੰ ਦਿਖਾ ਦਿੰਨੇ ਹਾਂ ਅੰਦਰੋਂ ਵੀ। ਇਹ ਸਕੂਲ ਦਾ ਫਾਜ਼ਿਲਕਾ ਵਾਸੀਆਂ ਨੂੰ ਕੀ ਫਾਇਦਾ ਹੋਣਾ ਹੈ? ਸਿਰਫ ਪੱਚੀ ਰੁਪਏ ਐਡਮਿਸ਼ਨ ਫੀਸ ਹੈ, ਪੰਜ ਸੌ ਰੁਪਈਆ ਮਹੀਨਾ, ਪੱਚੀ ਰੁਪਏ ਐਡਮਿਸ਼ਨ ਫੀਸ। ਫਾਜ਼ਿਲਕਾ ਦੇ ਬੱਚੇ ਉੱਨੀ ਕਰੋੜ ਦੀ ਪ੍ਰਧਾਨ ਮੰਤਰੀ ਸਾਹਿਬ ਦੇ ਭੇਜੇ ਹੋਏ ਪੈਸੇ ਦੀ ਲਾਗਤ ਨਾਲ ਫਾਜ਼ਿਲਕਾ ਦੇ ਬੱਚੇ ਇੱਥੇ ਪੜ੍ਹਨਗੇ। ਉੱਨੀ ਕਰੋੜ ਦੇ ਜਿਹੜਾ ਸਕੂਲ ਫਾਜ਼ਿਲਕਾ ਸੈਂਟਰ ਵੱਲੋਂ, ਪ੍ਰਧਾਨ ਮੰਤਰੀ ਸਾਹਿਬ ਵੱਲੋਂ ਫਾਜ਼ਿਲਕਾ ਵਾਸੀਆਂ ਨੂੰ ਤੋਹਫਾ ਜਿਹੜਾ ਇਹ ਦਿੱਤਾ ਜਾ ਰਿਹਾ ਹੈ। ਆਜੋ ਅੰਦਰ ਤੁਹਾਨੂੰ ਦਿਖਾਉਣੇ ਆ ਸਕੂਲ ਦੀ ਪੂਰੀ ਜਿਹੜਾ ਕੰਮ ਚੱਲ ਰਿਹਾ ਹੈ, ਕਮਰੇ ਨੇ ਜਿਹੜਾ ਜੋ ਵੀ ਇੱਥੇ ਪ੍ਰਿੰਸੀਪਲ ਸਾਹਿਬ ਦਾ ਰੂਮ, ਲੈਬ, ਕੰਟੀਨ, ਸਾਰੇ ਬੱਚਿਆਂ ਦੇ ਰੂਮ ਅੰਦਰ ਦਿਖਾਉਣੇ ਆ ਜੀ। ਲਓ ਜੀ, ਹੁਣ ਅਸੀਂ ਅੰਦਰ ਸਕੂਲ ਦੇ ਪਹੁੰਚ ਗਏ ਹਾਂ ਜਿੱਥੇ ਪੂਰੀ ਬਿਲਡਿੰਗ ਤਿਆਰ ਹੋ ਰਹੀ ਹੈ। ਤੁਸੀਂ ਕਾਕਾ ਜੀ ਆਪਣੇ ਸਾਰੀ ਬਿਲਡਿੰਗ ਚੈੱਕ ਕਰਵਾ ਦਿਓ ਫਾਜ਼ਿਲਕਾ ਵਾਸੀਆਂ ਨੂੰ ਵੀ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਉੱਨੀ ਕਰੋੜ ਰੁਪਈਆ ਫਾਜ਼ਿਲਕਾ ਸ਼ਹਿਰ ਦੇ ਵਿੱਚ ਬਿਲਕੁਲ ਨੇੜੇ ਹੀ ਰਾਮਪੁਰੇ ਸਕੂਲ ਸੈਂਟਰ ਵੱਲੋਂ ਬਣਨ ਜਾ ਰਿਹਾ ਹੈ।
ਪੰਜ ਮਿੰਟ ਕਰਦੇ ਲਾਈਵ ਵਿੱਚ ਪੰਜ।
ਇਹ ਸਕੂਲ ਦੋ ਕੁ ਮਹੀਨੇ ਵਿੱਚ ਹੀ ਸਾਰਾ ਤਿਆਰ ਹੋ ਜਾਣਾ ਹੈ ਤੇ ਇੱਥੇ ਫਾਜ਼ਿਲਕਾ ਦੇ ਬੱਚੇ ਫਾਜ਼ਿਲਕਾ ਦੇ ਬੱਚੇ ਇੱਥੇ ਪੜ੍ਹਨਗੇ, ਜੋ ਪ੍ਰਧਾਨ ਮੰਤਰੀ ਸਾਹਿਬ ਨੇ ਪੈਸੇ ਉੱਨੀ ਕਰੋੜ ਰੁਪਈਆ ਫਾਜ਼ਿਲਕਾ ਦੇ ਰਾਮਪੁਰਾ ਦੇ ਨਾਲ ਹੀ ਸਕੂਲ ਬਣ ਰਿਹਾ ਹੈ। ਬਾਕੀ ਮੇਰੇ ਮਹਾਮੰਤਰੀ ਜੀ ਅੰਕੁਸ਼ ਫਟੇਲਾ ਜੀ ਦੱਸਣਗੇ।
ਮਾਨਨੀय ਪ੍ਰਦੇਸ਼ ਅਧਿਅਕਸ਼ ਸੁਨੀਲ ਕੁਮਾਰ ਜਾਖੜ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਭਾਰਤ ਸਰਕਾਰ ਦੇ ਕੀਤੇ ਕੰਮਾਂ ਨੂੰ ਲੋਕਾਂ ਨੂੰ ਦੱਸਣ ਦੇ ਲਈ ਅਸੀਂ ਸਾਹਮਣੇ ਇੱਥੇ ਪਹੁੰਚੇ ਹਾਂ। ਤੋ ਸਾਥੀਓ, ਤੁਹਾਡੇ ਸਾਹਮਣੇ ਹੈ। ਇਸ ਤੋਂ ਪਹਿਲਾਂ ਵੀ ਅਸੀਂ ਲਾਈਵ ਹੋਏ ਸੀ, ਜਦੋਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਅਸੀਂ ਤੁਹਾਨੂੰ ਫਾਜ਼ਿਲਕਾ ਦੇ ਵਿੱਚ ਬਣ ਰਹੇ ਲਗਭਗ ਅਠਾਰਾਂ ਤੋਂ ਉੱਨੀ ਕਰੋੜ ਦੀ ਲਾਗਤ ਦੇ ਨਾਲ ਬਣ ਰਹੇ ਰੇਲਵੇ ਸਟੇਸ਼ਨ ਦੇ ਬਾਰੇ ਦੱਸਿਆ। ਅੱਜ ਇੱਕ ਵਾਰ ਫੇਰ ਅਸੀਂ ਤੁਹਾਨੂੰ ਦੱਸਣ ਦੇ ਲਈ ਤੁਹਾਡੇ ਰੂਬਰੂ ਆਏ ਹਾਂ ਕਿ ਉੱਨੀ ਕਰੋੜ ਦੀ ਲਾਗਤ ਦੇ ਨਾਲ ਫਾਜ਼ਿਲਕਾ ਵਾਸੀਆਂ ਦੇ ਲਈ ਇਹ ਸਕੂਲ ਬਣ ਰਿਹਾ, ਜਿੱਥੇ ਪ੍ਰਧਾਨ ਜੀ ਨੇ ਪਹਿਲਾਂ ਹੀ ਦੱਸਿਆ ਕਿ ਮਾਤਰ ਪੱਚੀ ਰੁਪਏ ਐਡਮਿਸ਼ਨ ਫੀਸ ਹੈ ਔਰ ਵਨ ਟਾਈਮ ਹੈ। ਟੈਂਥ ਕਲਾਸ ਤੱਕ ਇਹ ਸਕੂਲ ਪਹਿਲਾਂ ਵੀ ਚੱਲ ਰਿਹਾ ਹੈ ਔਰ ਅੱਗੇ ਇਹ ਪਲੱਸ ਟੂ ਕਲਾਸ ਤੱਕ ਵੀ ਹੋਣ ਦੀ ਉਮੀਦ ਹੈ। ਪਿੱਛੇ ਇਹਦੇ ਸਟੇਡੀਅਮ ਵੀ ਬਣ ਰਿਹਾ ਹੈ ਖੇਲਣ ਦੇ ਲਈ ਗਰਾਊਂਡ, ਸਾਇੰਸ ਲੈਬ ਵੀ ਹੈ, ਔਰ ਅੱਛੇ ਕਲਾਸਰੂਮ ਹੈ, ਕੈਂਟੀਨ ਹੈ, ਰੈਂਪ ਦੇਖੋ ਬੱਚਿਆਂ ਦੇ ਸਹੂਲਤ ਦੇ ਲਈ, ਆਸਾਨੀ ਦੇ ਨਾਲ ਜਾਣ ਦੇ ਲਈ। ਔਰ ਦੋ ਮਹੀਨੇ ਬਾਅਦ ਪ੍ਰਧਾਨ ਮੰਤਰੀ ਜੀ ਵੱਲੋਂ ਆਨਲਾਈਨ ਦੇ ਮਾਧਿਅਮ ਦੇ ਨਾਲ ਇਸ ਚੀਜ਼ ਦਾ ਉਦਘਾਟਨ ਕੀਤਾ ਜਾਣਾ ਹੈ। ਤਿੰਨ ਬਿਲਡਿੰਗਾਂ ਇਹਦੇ ਉੱਪਰ ਬਣੀਆਂ ਹੈ। ਸਾਥੀਓ, ਜੇਕਰ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੀ, ਤੁਸੀਂ ਆ ਪਿਛਲੇ ਦਿਨ ਦੇਖਿਆ ਹੀ ਹੋਣਾ ਕੀ ਨਾਟਕ, ਕੀ ਨੌਟੰਕੀ ਜੋ ਚੱਲਦੀ ਰਹੀ ਹੈ। ਕਈ ਥਾਵਾਂ ਤੇ ਖਬਰਾਂ ਆਈਆਂ ਕਿ ਕਿਸ ਤਰ੍ਹਾਂ ਪੁਰਾਣੇ ਬਣੇ ਹੋਏ ਕਮਰਿਆਂ ਨੂੰ, ਦੋ ਦੋ ਤਿੰਨ ਤਿੰਨ ਸਾਲ ਪਹਿਲੇ ਬਣੇ ਹੋਏ ਕਮਰਿਆਂ ਨੂੰ, ਤਰੇੜਾਂ ਆਏ ਹੋਏ ਕਮਰਿਆਂ ਦੇ ਵੀ ਪੱਥਰ ਲਗਾ ਕੇ ਉਦਘਾਟਨ ਕਰ ਦਿੱਤੇ ਗਏ, ਬਿਨਾਂ ਵਜ੍ਹਾ ਦਾ ਪੰਜਾਬ ਦੇ ਖਰਚਾ ਖਜ਼ਾਨੇ ਦੇ ਉੱਪਰ ਜੋ ਬੋਝ ਡਾਲਿਆ ਗਿਆ। ਤੋ ਕਿੱਥੇ ਭਾਰਤ ਸਰਕਾਰ ਦੀ, ਭਾਰਤੀ ਜਨਤਾ ਪਾਰਟੀ ਦੀ ਸਾਡੀ ਸੋਚ ਦੇਖੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਰਤੋਂ ਦੇ ਲਈ ਕਿਸ ਤਰ੍ਹਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਔਰ ਲੋਕਾਂ ਨੂੰ ਸਮਰਪਿਤ ਕੀਤੀਆਂ ਜਾ ਰਹੀਆਂ। ਮੈਂ ਗੱਲ ਕਰਦਾ, ਜੇਕਰ ਆਪਣੇ ਲੋਕਲ ਰਾਜਨੀਤੀ ਫਾਜ਼ਿਲਕਾ ਦੇ ਬਾਰੇ ਗੱਲ ਕਰੀਏ, ਮੇਰੇ ਸ਼ਹਿਰ ਦੇ ਬਾਰੇ, ਤੋ ਸਾਥੀਓ ਦੇਖੋ, ਪਿਛਲੇ ਕੁਝ ਸਮੇਂ ਦੇ ਵਿੱਚ ਰਾਜਨੀਤਿਕ ਸਾਡਾ ਸਤਰ ਜੋ ਹੈ ਕਿੰਨਾ ਨੀਚੇ ਆ ਚੁੱਕਿਆ ਹੈ। ਕਿੱਥੇ ਭਾਰਤੀ ਜਨਤਾ ਪਾਰਟੀ ਦੇ ਸਮੇਂ ਦੇ ਵਿੱਚ ਫਾਜ਼ਿਲਕਾ ਜ਼ਿਲ੍ਹਾ ਵੀ ਬਣਿਆ, ਵੱਡੀਆਂ ਵੱਡੀਆਂ ਇੱਥੇ ਇਮਾਰਤਾਂ ਬਣੀਆਂ, ਹਸਪੀਟਲ ਬਣਿਆ। ਔਰ ਅੱਜ ਦੇਖੋ, ਮੈਂ ਪਿੱਛੇ ਜਿਹੇ ਸਾਡੇ ਵਿਧਾਇਕ ਸਾਹਿਬ ਦੀਆਂ ਪਾਈਆਂ ਹੋਈਆਂ ਪੋਸਟਾਂ ਦੇਖ ਰਿਹਾ ਸੀ, ਨਾਲੀ ਦੀ ਸਫਾਈ ਕਰਾਈ ਗਈ, ਸੀਵਰੇਜ ਦੀ ਸਫਾਈ ਕਰਾਈ ਗਈ, ਇਸ ਤਰ੍ਹਾਂ ਦੀਆਂ ਪੋਸਟਾਂ। ਮੈਂ ਪੁੱਛਣਾ ਚਾਹੁੰਦਾ ਵੀ ਉਹਦੇ ਵਿੱਚ ਵਿਧਾਇਕ ਦਾ ਕੀ ਯੋਗਦਾਨ ਹੈ? ਇੱਕ ਸਫਾਈ ਸੇਵਕ ਜਿਹਨੇ ਉੱਥੇ ਜਾ ਕੇ ਮਿਹਨਤ ਕਰੀ। ਔਰ ਵਿਧਾਇਕ ਅਸੀਂ ਕਿਸ ਲਈ ਚੁਣਨੇ ਆ? ਆਪਣੇ ਸ਼ਹਿਰ ਦੇ ਵਿਕਾਸ ਦੇ ਲਈ, ਆਪਣੇ ਸ਼ਹਿਰ ਦੇ ਵਿੱਚ ਵੱਡੇ ਪ੍ਰੋਜੈਕਟ ਲੈ ਕੇ ਆਉਣ ਦੇ ਲਈ। ਇੱਥੇ ਤਾਂ ਹੋਇਆ ਪਤਾ ਨਹੀਂ ਕੀ ਪਿਆ, ਫਲਾਈਓਵਰ ਦੇ ਉੱਪਰ ਲਾਈਟਾਂ ਲਗਾ ਕੇ ਉਹਦਾ ਉਦਘਾਟਨ ਕੀਤਾ ਜਾਂਦਾ ਹੈ, ਨੀਂਹ ਪੱਥਰ ਰੱਖਿਆ ਜਾਂਦਾ। ਅੱਜ ਆਹ ਸਾਡੀ ਰਾਜਨੀਤੀ ਦਾ ਸਤਰ ਹੈ। ਤੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਭਾਰਤ ਸਰਕਾਰ ਦੇ ਕੀਤੇ ਕੰਮਾਂ ਬਾਰੇ ਪਿੱਛੇ ਵੀ ਦੱਸਿਆ ਸੀ, ਕਿਸ ਤਰ੍ਹਾਂ ਰੇਲਵੇ ਸਟੇਸ਼ਨ ਬੜਾ ਹੀ ਇਮਾਰਤ ਜੋ ਆਪਾਂ ਨੂੰ ਅ, ਬੜੀ ਜਲਦੀ ਸਮਰਪਿਤ ਕਰ ਦਿੱਤੀ ਜਾਏਗੀ। ਅੱਜ ਇਸ ਸਕੂਲ ਦੇ ਵਿੱਚ ਪਹੁੰਚੇ ਹਾਂ। ਹੁਣ ਮੈਂ ਕਟਾਰੀਆ ਜੀ ਨੂੰ ਬੇਨਤੀ ਕਰਾਂਗਾ ਕਿ ਅੱਗੇ ਵਿਸਤਾਰ ਨਾਲ ਦੱਸਣਗੇ।
ਫਾਜ਼ਿਲਕਾ ਦੇ ਐਮਐਲਏ ਸਾਹਿਬ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਸਾਰੀਆਂ ਸੜਕਾਂ ਟੁੱਟੀਆਂ ਪਈਆਂ। ਪਿੱਛੇ ਟੈਂਡਰ ਰੱਦ ਕਰਤੇ ਸੀਗੇ, ਐਮਐਲਏ ਸਾਹਿਬ ਕਹਿੰਦੇ ਟੈਂਡਰ ਨਵੇਂ ਲਾ ਦਿੱਤੇ ਗਏ ਨੇ। ਦੋ ਤਿੰਨ ਦਿਨ ਪਹਿਲੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਸ ਸਮੇਂ ਪੋਲ ਥੈਲੇ ਦੀ ਬਿੱਲੀ ਬਾਹਰ ਆ ਗਈ, ਜਦੋਂ ਆਮ ਆਦਮੀ ਪਾਰਟੀ ਦੇ ਪੰਜਾਬ ਸਟੇਟ ਲੈਵਲ ਦੇ ਬੰਦੇ ਨੇ, ਅਰੁਣ ਵਧਵਾ ਜੀ ਨੇ, ਜਿਹਨੂੰ ਐਮਐਲਏ ਸਾਹਿਬ ਵਾਲਾ ਚਾਚਾ ਕਹਿੰਦੇ ਨੇ, ਉਹਨਾਂ ਨੇ ਵੀਡੀਓ ਬਣਾ ਕੇ ਪੂਰੇ ਸ਼ਹਿਰ ਵਿੱਚ ਪੋਲ ਖੋਲ੍ਹਤੀ ਆਮ ਆਦਮੀ ਪਾਰਟੀ ਦੇ ਐਮਐਲਏ ਨਰਿੰਦਰ ਸਮਣਾ ਜੀ ਦੀ ਵੀ ਫਾਜ਼ਿਲਕਾ ਸ਼ਹਿਰ ਦੋ ਸੜਕਾਂ ਤੋਂ ਬਗੈਰ ਤਿੰਨ ਸਾਲਾਂ ਕੋਈ ਕੰਮ ਨਹੀਂ ਹੋਇਆ। ਇੱਕ ਸੜਕ ਵਣ ਬਾਜ਼ਾਰ ਦੀ, ਇੱਕ ਉੱਨ ਬਾਜ਼ਾਰ ਦੀ, ਦੋ ਸੜਕਾਂ ਤਿੰਨ ਸਾਲਾਂ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਸਮੇਂ 'ਚ ਬਣੀਆਂ ਨੇ। ਇਹ ਅਰੁਣ ਵਧਵਾ ਜੀ ਵੱਲੋਂ ਕਿਹਾ ਗਿਆ ਦੋ ਤਿੰਨ ਦਿਨ ਪਹਿਲੇ। ਉਦੋਂ ਪਹਿਲੇ ਹੀ ਅਸੀਂ ਓਪੋਜੀਸ਼ਨ ਕਰਕੇ, ਸਾਨੂੰ ਤਾਂ ਕਹਿੰਦੇ ਓਪੋਜੀਸ਼ਨ ਦੇ ਬੰਦੇ ਨੇ, ਜਾਣ ਕੇ ਕਰਦੇ ਨੇ। ਅਸੀਂ ਪਹਿਲੇ ਹੀ ਜਨਤਾ ਫਾਜ਼ਿਲਕਾ ਦੱਸ ਚੁੱਕੇ ਹਾਂ ਵੀ ਤਿੰਨ ਸਾਲਾਂ ਵਿੱਚ ਕੋਈ ਕੰਮ ਇਹਨਾਂ ਨਹੀਂ ਕੀਤਾ, ਕਿਸੇ ਵਾਰੇ ਕੰਮ ਨਹੀਂ ਹੋਇਆ, ਕੋਈ ਫਾਜ਼ਿਲਕਾ ਸ਼ਹਿਰ ਦੀ ਸੜਕ ਨਹੀਂ ਬਣੀ, ਨਾ ਫਾਜ਼ਿਲਕਾ ਸ਼ਹਿਰ ਕੀ ਪੂਰੇ ਪੰਜਾਬ 'ਚ ਲਾਅ ਐਂਡ ਆਰਡਰ ਦਾ ਬਹੁਤ ਮਾੜਾ ਹਾਲ ਹੈ। ਆਪਾਂ ਵੇਖ ਲਈਏ, ਪਿੱਛੇ ਇੱਕ ਆਮ ਆਦਮੀ ਪਾਰਟੀ ਸਰਪੰਚ ਨੇ ਸਾਡੇ।